ਪੈਟਰੋਲ ਡੀਜ਼ਲ ਦੀਆਂ ਕੀਮਤਾਂ ਸਸਤੀਆਂ ਹੋ ਚੁੱਕੀਆਂ ਨੇ। ਛੇਤੀ ਛੇਤੀ ਜਾਓ, ਤੁਸੀਂ ਵੀ ਆਪਣੀ ਅ, ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰਵਾ ਲਓ ਤੇ ਖਾਸ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਆਪਣੀਆਂ ਟੈਂਕੀਆਂ ਫੁੱਲ ਕਰਾਉਣਾ ਚਾਹੁੰਦੇ ਹੋ ਗੱਡੀਆਂ ਦੀਆਂ, ਤਾਂ ਜਾਣ ਲਓ ਅ, ਤੁਹਾਡੇ ਸ਼ਹਿਰਾਂ ਦੇ ਵਿੱਚ ਪੈਟਰੋਲ ਤੇ ਡੀਜ਼ਲ ਦਾ ਕੀ ਰੇਟ ਚੱਲ ਰਿਹਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਲੰਬੇ ਸਮੇਂ ਤੋਂ ਇਹ ਸ਼ਿਕਾਇਤ ਚੱਲ ਰਹੀ ਸੀ ਕਿ ਕਦੋਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਵੇਗੀ। ਤਾਂ ਅੱਜ ਜਿਹੜੀ ਕਿ ਬਾਜ਼ਾਰ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈਗੀ ਹੈ ਪੈਟਰੋਲ ਡੀਜ਼ਲ ਦੀ ਕੀਮਤਾਂ ਨੂੰ ਲੈ ਕੇ। ਦੱਸ ਦਈਏ ਕਿ ਜੇਕਰ ਤੁਸੀਂ ਲੰਬੇ ਸਮੇਂ ਤੋਂ ਪੈਟਰੋਲ ਤੇ ਡੀਜ਼ਲ ਦੀਆਂ ਉੱਚੀਆਂ ਕੀਮਤਾਂ ਦੇ ਬਾਰੇ ਸ਼ਿਕਾਇਤ ਕਰ ਰਹੇ ਹੋ, ਤਾਂ ਅੱਜ ਦਾ ਦਿਨ ਕਾਫੀ ਰਾਹਤ ਲਿਆਉਂਦਾ। ਵਿਸ਼ਵ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਨਰਮੀ ਤੋਂ ਬਾਅਦ ਭਾਰਤ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਤੇਲ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਹੈ। ਸਰਕਾਰੀ ਤੇਲ ਕੰਪਨੀਆਂ ਨੇ ਵੀਰਵਾਰ ਯਾਨੀ ਕਿ ਅੱਜ ਸਵੇਰੇ ਨਿਊਨਤਮ ਦਰਾਂ ਜਾਰੀ ਕੀਤੀਆਂ ਨੇ, ਜਿਸ ਦੇ ਵਿੱਚ ਉੱਤਰ ਪ੍ਰਦੇਸ਼ ਤੇ ਬਿਹਾਰ ਸਮੇਤ ਕਈ ਰਾਜਾਂ ਦੇ ਵਿੱਚ ਕੀਮਤਾਂ ਦੇ ਵਿੱਚ ਗਿਰਾਵਟ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਅ, ਜੋ ਕਿ ਬ੍ਰੈਂਟ ਕੱਚੇ ਤੇਲ ਦੀ ਕੀਮਤ ਪੈਂਹਠ ਪੁਆਇੰਟ ਸੱਤਰ ਪ੍ਰਤੀ ਬੈਰਲ ਤੱਕ ਡਿੱਗ ਗਈ ਹੈ, ਜਦੋਂ ਕਿ W T I ਕੱਚਾ ਤੇਲ ਇਕਾਹਠ ਪੁਆਇੰਟ ਚੁਰਾਨਵੇਂ ਪ੍ਰਤੀ ਬੈਰਲ ਦੇ ਆਸ-ਪਾਸ ਵਪਾਰ ਕਰ ਰਹੀ ਹੈ। ਇਹ ਰੁਕ ਦੱਸਦੇ ਇਹ ਗਿਰਾਵਟ ਹੁਣ ਘਰੇਲੂ ਪ੍ਰਚੂਨ ਕੀਮਤਾਂ ਦੇ ਉੱਤੇ ਵੀ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਤੇਲ ਕੰਪਨੀਆਂ ਅਨੁਸਾਰ ਅੱਜ ਕਈ ਸ਼ਹਿਰਾਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਘਟਾ ਦਿੱਤੀਆਂ ਗਈਆਂ ਨੇ। ਜਿਵੇਂ ਕਿ ਨੋਇਡਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਨੋਇਡਾ ਦੇ ਵਿੱਚ ਪੈਟਰੋਲ ਜਿਹੜਾ ਕਿ ਚੁਰਾਨਵੇਂ ਪੁਆਇੰਟ ਇਕਹੱਤਰ ਰੁਪਏ ਯਾਨੀ ਕਿ ਛੇ ਪੈਸੇ ਦੀ ਗਿਰਾਵਟ ਆਈ ਹੈ। ਡੀਜ਼ਲ ਦੇ ਵਿੱਚ ਸਤਾਸੀ ਪੁਆਇੰਟ ਇਕਿਆਸੀ ਰੁਪਏ ਯਾਨੀ ਕਿ ਅੱਠ ਪੈਸੇ ਦੀ ਗਿਰਾਵਟ। ਉੱਥੇ ਹੀ ਗਾਜ਼ੀਆਬਾਦ ਦੇ ਵਿੱਚ ਵੀ ਪੈਟਰੋਲ ਜੋ ਕਿ ਚੁਰਾਨਵੇਂ ਪੁਆਇੰਟ ਅਠਵੰਜਾ ਰੁਪਏ ਯਾਨੀ ਕਿ ਸਤਾਰਾਂ ਪੈਸੇ ਦੀ ਕਮੀ ਆਈ ਤੇ ਡੀਜ਼ਲ ਦੇ ਵਿੱਚ ਸਤਾਸੀ ਪੁਆਇੰਟ ਸਤਾਹਠ ਰੁਪਏ ਯਾਨੀ ਕਿ ਉੱਨੀ ਪੈਸੇ ਸਸਤਾ ਹੋਇਆ। ਉੱਥੇ ਹੀ ਪਟਨਾ ਦੇ ਵਿੱਚ ਵੀ ਇੱਕ ਸੌ ਪੰਜ ਪੁਆਇੰਟ ਤਰਵੰਜਾ ਰੁਪਏ ਯਾਨੀ ਕਿ ਅਠਵੰਜਾ ਪੈਸੇ ਦੀ ਕਮੀ ਆਈ ਹੈ ਤੇ ਡੀਜ਼ਲ ਜੋ ਕਿ ਇਕਾਨਵੇਂ ਪੁਆਇੰਟ ਸਤੱਤਰ ਰੁਪਏ ਯਾਨੀ ਕਿ ਪਚਵੰਜਾ ਪੈਸੇ ਦੀ ਕਮੀ ਆਈ ਹੈ। ਇਸ ਤਰੀਕੇ ਦੇ ਨਾਲ Delhi ਦੇ ਵਿੱਚ ਵੀ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ ਤੇ ਡੀਜ਼ਲ ਦੀ ਕੀਮਤ ਸਤਾਸੀ ਪੁਆਇੰਟ ਬਾਹਠ ਰੁਪਏ ਤੇ ਮੁੰਬਈ ਦੇ ਵਿੱਚ ਇੱਕ ਸੌ ਤਿੰਨ ਪੁਆਇੰਟ ਚੁਤਾਲੀ ਰੁਪਏ ਪੈਟਰੋਲ ਦੀ ਕੀਮਤ ਹੈ ਤੇ ਡੀਜ਼ਲ ਦੇ ਵਿੱਚ ਦੱਸ ਦਈਏ ਕਿ ਉਨਾਨਵੇਂ ਪੁਆਇੰਟ ਸਤਾਨਵੇਂ ਰੁਪਏ, ਚੇਨਈ ਦੇ ਵਿੱਚ ਇੱਕ ਸੌ ਰੁਪਏ ਅ, ਸੌ ਪੁਆਇੰਟ ਛਿਹੱਤਰ ਰੁਪਏ ਤੇ ਡੀਜ਼ਲ ਦੀ ਕੀਮਤ ਬਾਨਵੇਂ ਪੁਆਇੰਟ ਪੈਂਤੀ ਰੁਪਏ ਤੇ ਕੋਲਕਾਤਾ ਦੇ ਵਿੱਚ ਇੱਕ ਸੌ ਚਾਰ ਪੁਆਇੰਟ ਪਚਾਨਵੇਂ ਰੁਪਏ ਹੈ ਤੇ ਡੀਜ਼ਲ ਦੀ ਗੱਲ ਕੀਤੀ ਜਾਵੇ ਤਾਂ ਇਕਾਨਵੇਂ ਪੁਆਇੰਟ ਛਿਹੱਤਰ ਰੁਪਏ ਹੈ। ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਰਾਜਾਂ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀ ਕੀਮਤਾਂ ਦੇ ਵਿੱਚ ਅ, ਜੋ ਕਿ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਤੇਲ ਕੀਮਤਾਂ ਦੇ ਵਿੱਚ ਲਗਾਤਾਰ ਉਤਰਾਵ ਚੜਾਵ ਆ ਰਹੇ ਨੇ। ਮਾਹਿਰਾਂ ਦਾ ਮੰਨਣਾ ਹੈਗਾ ਕਿ ਇਹ ਗਿਰਾਵਟ ਅਸਥਾਈ ਜੋ ਕਿ ਹੋ ਸਕਦੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਰਾਂ ਦੁਬਾਰਾ ਵੱਧ ਵੀ ਸਕਦੀਆਂ ਨੇ। ਇਸ ਦੇ ਲਈ ਜੇਕਰ ਤੁਹਾਡਾ ਟੈਂਕ ਖਾਲੀ ਹੈ, ਤੁਹਾਡੀਆਂ ਗੱਡੀਆਂ ਅ, ਖਾਲੀ ਨੇ ਪੈਟਰੋਲ ਤੋਂ, ਤਾਂ ਅੱਜ ਹੀ ਜਾ ਕੇ ਤੁਸੀਂ ਪੈਟਰੋਲ ਪੰਪ ਜਾਣਾ ਤੁਹਾਡੇ ਲਈ ਫਾਇਦੇਮੰਦ ਹੋਵੇਗਾ, ਕਿਉਂਕਿ ਇਹ ਦਰਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ ਤੇ ਅੱਜ ਦਾ ਤੁਹਾਨੂੰ ਬੇਹੱਦ ਵੱਡਾ ਫਾਇਦਾ ਹੋ ਸਕਦਾ ਜੇਕਰ ਤੁਸੀਂ ਅੱਜ ਇਹਨਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ, ਜਿਵੇਂ ਕਿ ਮੁੰਬਈ, ਚੇਨਈ, ਕੋਲਕਾਤਾ, Delhi, ਪਟਨਾ ਤੇ ਅ, ਗਾਜ਼ੀਆਬਾਦ ਤੇ ਨੋਇਡਾ ਵਿੱਚ ਰਹਿੰਦੇ ਹੋ, ਤਾਂ ਤੁਹਾਡੇ ਲਈ ਬੇਹੱਦ ਰਾਹਤ ਭਰੀ ਖਬਰ ਹੈ। ਤੁਸੀਂ ਆਪਣੀ ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰਵਾ ਸਕਦੇ ਹੋ।